ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਸਭ ਤੋਂ ਵੱਡਾ ਝਟਕਾ ਲੱਗਾ ਹੈ, ਜਿਹੜਾ ਖੋਲ ਕੇ ਪੋਲ ਰੱਖ ਦਿੱਤੀ ਹੈ ਆਕਾਸ਼ ਬੱਤਰਾ ਨੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ। ਜੇਕਰ ਗੱਲ ਕਰੀਏ ਤਾਂ ਜਿੱਥੇ ਡੀਆਈਜੀ ਹਰਚਰਨ ਸਿੰਘ ਇੱਕ ਵੱਡੇ ਮਾਮਲੇ ਦੇ ਵਿੱਚ ਘਿਰੇ ਜਾ ਰਹੇ ਨੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਲਾਹਨਤਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਨੇ ਆਕਾਸ਼ ਬੱਤਰਾ, ਜਿਨ੍ਹਾਂ ਨੇ ਵਿਜੀਲੈਂਸ ਕੋਲ ਜਾਣ ਦੀ ਬਜਾਏ ਜਿਨ੍ਹਾਂ ਨੇ ਵੱਡੀ ਕਾਰਵਾਈ ਕੀਤੀ ਹੈ ਹਰਚਰਨ ਸਿੰਘ ਬੱਤਰਾ ਦੇ ਉੱਤੇ, ਤਾਂ ਉਹਨਾਂ ਨੇ ਕਾਫੀ, ਸੌਰੀ, ਜਿਹੜੀ ਕੀਤੀ ਹੈ ਕਾਰਵਾਈ ਹਰਚਰਨ ਸਿੰਘ ਭੁੱਲਰ ਦੇ ਉੱਤੇ, ਜਿਨ੍ਹਾਂ ਨੇ ਵੱਡੇ ਸਬੂਤ ਲਿਆ ਕੇ ਬਾਹਰ ਰੱਖ ਦਿੱਤੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਮਾਨਦਾਰੀ ਦੀਆਂ ਬੜੀਆਂ ਸੋਹਾਂ ਦਿੰਦੇ ਨਜ਼ਰ ਆਉਂਦੇ ਸੀ, ਲੇਕਿਨ ਜਿਹੜਾ ਜਦੋਂ ਉਹਨਾਂ ਦੇ ਘਰ ਦੇ ਵਿੱਚ ਛਾਪੇਮਾਰੀ ਪਈ ਹੈ ਤਾਂ 7.5 ਕਰੋੜ ਰੁਪਈਆ ਮਿਲਣਾ, ਜਿਹਨੂੰ ਪੈਸਾ ਜਿਹੜਾ ਹੈ ਮਸ਼ੀਨਾਂ ਦੇ ਨਾਲ ਗਿਣਿਆ ਗਿਆ ਹੈ। ਤੇ ਦੂਸਰੇ ਪਾਸੇ ਜਿਹੜਾ ਹੈ ਗੱਲ ਕਰੀਏ, ਗ੍ਰਹਿ ਮੰਤਰਾਲਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਹੈ ਤੇ ਵਿਜੀਲੈਂਸ ਵੀ ਉਹਨਾਂ ਦੇ ਅੰਡਰ ਹੈ, ਲੇਕਿਨ ਇਹੋ ਜਿਹੀਆਂ ਜਿਹੜੀਆਂ ਨੇ ਕਾਲੀਆਂ ਕਰਤੂਤਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਹੋਣ ਦੇ ਬਾਵਜੂਦ ਦਿਖਾਈ ਦੇ ਰਹੀਆਂ ਨੇ ਤੇ ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈ ਗੜਬੜ ਲੱਗ ਰਹੀ ਹੈ, ਯਾਨੀ ਕਿ ਵੱਡੀਆਂ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ। ਸਭ ਤੋਂ ਵੱਡੀ ਤੁਹਾਨੂੰ ਦੱਸ ਦਿੰਦੇ ਆ, ਅਹਿਮ ਖਬਰ ਨਿਕਲ ਕੇ ਆ ਰਹੀ ਹੈ। ਪਹਿਲਾਂ ਤੁਹਾਨੂੰ ਜਿਹੜੇ ਨੇ ਰਾਜਪਾਲ ਨੇ, ਉਹਨਾਂ ਦੀ ਤੁਹਾਨੂੰ ਦੱਸਦੇ ਹਾਂ, ਰਾਜਪਾਲ ਗੁਲਾਬ ਸਿੰਘ ਕਟਾਰੀਆ ਦੀ ਸੁਣਾਉਂਦੇ ਹਾਂ, ਉਸ ਤੋਂ ਬਾਅਦ ਗੱਲ ਕਰਾਂਗੇ।
तो जांच के बाद रहेगा। ये पढ़ने तो ये तो लगता है कि यार, अगर इस स्टेज पर भी अगर इतना है तो फिर क्या हो रहा होगा और हमको देखा क्यों नहीं इतने समय तक? वो पकड़ना एक अलग चीज है, लेकिन आखिर हम इतना प्रशासनिक ढांचा लेकर बैठे हैं और उसके बाद हमको पता ही नहीं लगा। इससे ज्यादा और कोई दुर्भाग्य की स्थिति नहीं। निश्चित रूप से घर में जैसा आज अखबार की न्यूज से है, 7 करोड़ केस मिला है। आप कल्पना कर सकते हो, ये इकट्ठा कोई एक दिन में तो हुआ नहीं होगा। इसका मतलब ये है कि इतना बड़ा पुलिस ऑफिसर और इतना बड़ा हमारा लवाजमा होते हुए भी बाहर से आकर के पकड़ना पड़ेगा। इसका मतलब आपको अपने बारे में सोचना पड़ेगा।
पंजाब सरकार ने भ्रष्टाचार के खिलाफ मुहिम उठाई है, उसके बावजूद ऐसे ही अधिकारी का
ये शब्द बोलना आसान है, इसको धरती पर उतारना बहुत कठिन।
जितना उतार सको उतना प्रयत्न करो। बाकी किसी ने प्रयत्न किया ना, इतना बड़ा उजागर हुआ तो हम सबको सोचने के लिए मजबूर तो कर दिया है। तुम्हारी आंख के नीचे हो रहा है तो हमारा भी तो कुछ दोष है उसमें।
ਇਹ ਨੇ ਰਾਜਪਾਲ ਯਾਦਵ, ਜਿਹੜੇ ਬੋਲਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਜਿਹੜੀ ਹੈ ਜੰਗ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ, ਲੇਕਿਨ ਭ੍ਰਿਸ਼ਟਾਚਾਰੀ ਨੂੰ ਰੋਕਣ ਲਈ ਜ਼ੀਰੋ ਟੋਲਰੈਂਸ ਦੀਆਂ ਗੱਲਾਂ ਹੁੰਦੀਆਂ ਸੀ, ਲੇਕਿਨ ਆਪਣੇ ਹੀ ਪੰਜਾਬ ਦੇ ਨੱਕ ਦੇ ਹੇਠ ਇੰਨੀ ਵੱਡੀ ਗੱਦਾਰੀ ਚੱਲ ਰਹੀ ਹੈ। ਆਪਣੇ ਹੀ ਜਿਹੜੇ ਨੇ ਅਫਸਰ, ਉਹ ਅਫਸਰਸ਼ਾਹੀ ਦਾ ਫਾਇਦਾ ਉਠਾ ਰਹੇ ਨੇ, ਉਹਨਾਂ ਵੱਲੋਂ ਨਜਾਇਜ਼ ਜਾਇਦਾਦਾਂ ਦਾ ਘਪਲਾ ਕੀਤਾ ਜਾ ਰਿਹਾ ਹੈ। ਯਾਨੀ ਕਿ ਉਹ ਕਹਿੰਦੇ ਕਿ ਇੱਕ ਹਿਸਾਬ ਦਾ ਬਾਹਰੋਂ ਆ ਕੇ ਜਿਹੜੀਆਂ ਚੈਕਿੰਗਸ ਹੋ ਰਹੀਆਂ ਨੇ, ਜੇਕਰ ਪੰਜਾਬ ਦੇ ਵਿੱਚ ਲੁੱਟਾਂ ਖਸੁੱਟਾਂ ਹੋਈਆਂ ਨੇ ਤਾਂ ਇਹਦੇ ਵਿੱਚ ਆਪਣੇ ਹੀ ਮੰਤਰੀਆਂ ਦਾ ਲੈਣਾ ਦੇਣਾ ਜ਼ਰੂਰ ਹੋ ਸਕਦਾ ਹੈ। ਯਾਨੀ ਕਿ ਇੱਕ ਪਾਸੇ ਰਾਜਪਾਲ ਯਾਦਵ ਨੇ ਸਿੱਧੀ ਉਂਗਲ ਚੱਕੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ, ਜਿਨ੍ਹਾਂ ਵੱਲੋਂ ਇਮਾਨਦਾਰੀ ਦੀਆਂ ਵਿਰੋਧੀ ਪਾਰਟੀਆਂ ਨੂੰ ਘੇਰਨਾ, ਲੇਕਿਨ ਜੋ ਆਪਣੀ ਪਾਰਟੀ ਸੱਤਾ ਦੇ ਵਿੱਚ ਹੁੰਦਿਆਂ ਜਿਸ ਤਰੀਕੇ ਦੀਆਂ ਕਾਲੀਆਂ ਕਰਤੂਤਾਂ ਆਏ ਦਿਨ ਉਹਨਾਂ ਦੇ ਵਿਧਾਇਕਾਂ ਦੀਆਂ ਵੀ ਸਾਹਮਣੇ ਆਈਆਂ। ਹੁਣ ਸਭ ਤੋਂ ਵੱਡਾ ਡੀਆਈਜੀ ਜਿਹਨੂੰ ਜਿਹੜੇ ਸੁਰੱਖਿਅਤ ਕਰਨ ਵਾਸਤੇ ਬੈਠਾ ਸੀ ਲੋਕਾਂ ਦੀ, ਲੇਕਿਨ ਉਹ ਸੱਜੀ ਖੱਬੀ ਬਾਂਹ ਬਣਿਆ ਹੋਇਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਹੁਣ ਵੱਡੀ ਜਿਹੜੀ ਹੈ ਕਰਤੂਤਾਂ ਦਾ ਮਾਲਕ, ਜਿਹਦੀ ਸਾਹਮਣੇ ਆ ਗਈਆਂ ਨੇ ਹਰੇਕ ਰਿਪੋਰਟਾਂ, ਜਿਹਦੇ ਘਰ ਦੇ ਵਿੱਚੋਂ 50 ਕਰੋੜ ਦੇ ਕਰੀਬ ਜਿਹੜਾ ਹੈ ਜਾਇਦਾਦ ਮਿਲੀ ਹੈ, ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਸੂਤੇ ਫਸਦੇ ਨਜ਼ਰ ਆ ਰਹੇ ਨੇ। ਰਾਜਪਾਲ ਯਾਦਵ ਵੀ ਇਹ ਕਹਿ ਰਹੇ ਨੇ ਕਿ, ਸੌਰੀ, ਜਿਹੜੇ ਨੇ ਰਾਜਪਾਲ, ਜਿਹੜੇ ਨੇ ਗੁਲਾਬ ਸਿੰਘ ਕਟਾਰੀਆ, ਉਹ ਇਹ ਕਹਿ ਰਹੇ ਨੇ ਕਿ ਜੇਕਰ ਇਸ ਤਰੀਕੇ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਨੇ ਪੰਜਾਬ ਦੇ ਵਿੱਚ ਰਹਿ ਕੇ, ਜਿਹੜੀ ਸੱਤਾ ਦੇ ਵਿੱਚ ਪਾਰਟੀ ਹੋਵੇ ਤੇ ਬਾਹਰੋਂ ਆ ਕੇ ਜਿਹੜੀ ਹੈ ਛਾਣਬੀਣ ਕੀਤੀ ਜਾਵੇ, ਯਾਨੀ ਕਿ ਇਹ ਸਾਰਾ ਕੇਂਦਰ ਸਰਕਾਰ ਨੂੰ ਕ੍ਰੈਡਿਟ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਨੇ ਸਾਰੇ ਕਾਲੇ ਚਿੱਟੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ। ਧੰਨਵਾਦ।